ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਦੋਨੇ ਨਨਾਣ ਭਰਜਾਈ ਕੁਛ ਗੱਲਾਂ ਕਰਦੀਆਂ ਆਉਂਦੀਆਂ ਸਾਂ ਤੇ ਤੁਸੀਂ ਵੀ ਸੁਣੋ ਜੀ, ਅਸੀਂ ਕੀ ਗੱਲਾਂ ਬਾਤਾਂ ਕਰ ਰਹੀਆਂ ਸੀ। ਆਪਾਂ ਮਾਰਨਿੰਗ ਵਾਕ ਗਏ ਸੀ ਸਵੇਰੇ ਤੇ ਹੁਣ ਤੁਸੀਂ ਵੇਖੋ ਕਿ ਅਸੀਂ ਕੀ ਗੱਲਾਂ ਬਾਤਾਂ ਕਰਦੀਆਂ ਸੀ ਤੇ ਤੁਸੀਂ ਸੁਣੋ ਅਸੀਂ ਕੀ ਹਾਸਾ ਮਜ਼ਾਕ ਕਰਦੀਆਂ ਆਉਂਦੀਆਂ ਸੀ ਦੋਵੇਂ ਜਣੀਆਂ। ਹੁਣ ਪਹਿਲਾਂ ਮਾਰਨਿੰਗ ਵਾਕ ਕਰ ਲਈ ਸੀ ਆਪਾਂ।
ਅੱਜ ਧੁੰਦ ਘੱਟ ਆ, ਜਿਸ ਤਰ੍ਹਾਂ ਸਨੋ ਦਾ ਚਾਅ ਚੜ੍ਹਿਆ ਹੁੰਦਾ ਨਾ ਕੈਨੇਡੀਅਨਾਂ ਨੂੰ, ਕੈਨੇਡਾ ਵਾਲਿਆਂ ਨੂੰ, ਤੇ ਅੱਜ ਸਨੋ ਹੈ ਨੀ ਬਾਹਰ। ਅੱਜ ਧੁੰਦ ਘੱਟ ਨੀ ਕੈਨੇਡਾ ਵਾਲਿਆਂ, ਅੱਜ ਸਨੋ, ਅੱਜ ਸਾਡੀ ਧੁੰਦ ਹੈ ਨੀ, ਨਜ਼ਾਰੇ। ਅੱਜ ਜੀ ਕਰਦਾ ਘੁੰਮਣ ਨੂੰ ਕਿਤੇ, ਹਨਾ?
ਹਾਂ।
ਵੇਖੋ।
ਅੱਜ ਠੰਡ ਵੀ ਨਹੀਂ ਜੀ।
ਤੇ ਅਸੀਂ ਗੁਰਦੁਆਰਾ ਜਾ ਰਹੇ ਦੂਖਨਿਵਾਰਨ ਸਾਹਿਬ ਅੱਜ। ਕਿਉਂਕਿ ਇਹ ਭੈਣ ਦਾ ਨਹੀਂ, ਸ਼ਾਲ ਤੋਂ ਉਂਝ ਹੀ।
ਦੋਵੇਂ ਦੋਵੇਂ ਸ਼ਾਲ ਲੈ ਆਂਦੇ, ਠੰਡ ਨਹੀਂ।
ਯਾਰ, ਉਹ ਸਾਡੇ ਕੋਲ ਡਰ ਗਿਆ ਦੋਵਾਂ ਜਣੀਆਂ ਤੋਂ। ਆ ਪਹਿਲੀ ਵਾਰੀ ਹੋਇਆ। ਲੋਕੀ ਇਹਨਾਂ ਤੋਂ ਡਰ ਡਰ ਲੰਘਦੇ ਆ। ਉਹ ਡਰ ਕੇ ਭੱਜ ਕੇ ਨਾ ਸੜਕ ਤੋਂ ਇੱਥੋਂ। ਉਹ ਭੱਜ ਗਿਆ ਜੇ ਸਾਡੇ ਤੋਂ ਡਰਦਾ।
ਉਹਦੇ ਨਾਲ ਵੀ ਜ਼ਿਆਦਾ ਡਰ।
ਲੈ, ਆਈ ਉਹਦੇ ਨਾਲ ਜ਼ਿਆਦਾ ਡਰ ਗਈਆਂ। ਇੱਕ ਬੰਨੇ ਇਹ ਹੋ ਗਿਆ, ਇੱਕ ਬੰਨੇ ਮੈਂ। ਮੈਂ ਕਿਹਾ ਕਣੀ ਸਾਨੂੰ ਪੈਣ ਲੱਗਾ, ਪਰ ਉਹ ਸਾਡੇ ਕੋਲ ਡਰ ਗਿਆ ਵਿਚਾਰਾ।
ਗੁਰੂ, ਜਦੋਂ ਮਨ ਵੈਰਾਗੀ ਹੋ ਗਿਆ ਨਾ, ਤੇ ਫਿਰ ਤੜਫ ਬਣ ਜਾਣੀ ਅੰਦਰ ਵਿੱਚ ਕਿ ਮਾਲਕ ਦੇ ਦਰਸ਼ਨ ਕਿਉਂ ਨਹੀਂ ਹੋ ਰਹੇ, ਮੇਰਾ ਉਹਦੇ ਨਾਲ ਪਿਆਰ ਕਿਉਂ ਨਹੀਂ ਪੈ ਰਿਹਾ। ਤੇ ਗੁਰਮੁਖੋ, ਜਿਨ੍ਹਾਂ ਦਾ ਪਿਆਰ ਪੈ ਜਾਂਦਾ ਨਾ, ਉਹ ਫਿਰ ਮਾਲਕ ਨੂੰ ਭੁੱਲਦੇ ਨਹੀਂ। ਉਹ ਗੁਰੂ ਘਰ ਆ ਕੇ ਵੀ ਜਪਦੇ ਆ ਤੇ ਘਰਾਂ ਵਿੱਚ ਵੀ ਕੰਮ ਕਰਦੇ ਆ, ਆਟਾ ਗੁੰਨ੍ਹਦੇ ਆ, ਝਾੜੂ ਲਾਉਂਦੇ ਆ, ਮੱਝਾਂ ਚੋਂਦੇ ਆ, ਹਰ ਵੇਲੇ। ਕਿੰਨਾ ਸੌਖਾ ਗੁਰੂ ਨਾਨਕ ਦੇਵ ਘਰ ਨੇ ਭਗਤੀ ਦਾ ਰਸਤਾ ਦੱਸਿਆ। ਘਰ ਵਿੱਚ ਆਟਾ ਗੁੰਨ੍ਹ ਰਹੇ ਆ, ਝਾੜੂ ਲਾ ਰਹੇ ਆ, ਸਬਜ਼ੀ ਕੱਟ ਰਹੇ ਆ, ਤੇ ਮੁਖ ਤੋਂ ਆਹ ਜਿਹੜੀ ਰਸਨਾ ਇਹ ਲਹਿੰਦੀ ਜਾ ਸਕਦੀ। ਵਾਹ।
ਹਾਂਜੀ, ਆਪਾਂ ਹੁਣ ਸਾਗ ਨੂੰ ਤੜਕਾ ਲਗਾਉਣ ਲੱਗੇ ਆਂ ਜੀ। ਤੇ ਆਪਾਂ ਸਾਰਾ ਸਮਾਨ ਕੱਟ ਲਿਆ, ਲਸਣ, ਹਰੀ ਮਿਰਚ, ਪਿਆਜ਼, ਅਦਰਕ, ਤੇ ਗੈਸ ਆਪਾਂ ਚਾਲੂ ਕਰ ਲਿਆ। ਹੁਣ ਆਪਾਂ ਪਾਉਣੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਪਾ ਕੇ ਤੇ ਉਹਨੂੰ ਗਰਮ ਹੋਣ ਤੱਕ ਆਪਾਂ ਤੜਕਾ ਸ਼ੁਰੂ ਕਰਦੇ ਆਂ ਜੀ। ਹਾਂਜੀ, ਆਪਾਂ ਤੜਕਾ ਲਗਾ ਰਹੇ ਸਾਗ ਨੂੰ ਤੇ ਆਪਾਂ ਸਾਰਾ ਕੁਝ ਤਿਆਰ ਕਰ ਲਿਆ ਸੀ, ਜਿਵੇਂ ਤੁਹਾਨੂੰ ਦਿਖਾਇਆ ਸੀ। ਤੇ ਹੁਣ ਆਪਾਂ ਸਾਰਾ ਕੁਝ, ਪਹਿਲਾਂ ਹਿੰਗ ਪਾਤੀ ਵਿੱਚ, ਤੇਲ ਗਰਮ ਕਰਕੇ ਫਿਰ ਆਪਾਂ ਸਾਰੇ ਚੀਜ਼ਾਂ ਪਾ ਕੇ ਤੜਕਾ ਜੋ ਕੱਟ ਕੇ ਰੱਖਿਆ ਸੀ, ਉਹ ਆਪਾਂ ਤੜਕਾ ਲਗਾ ਰਹੇ ਹਾਂ ਜੀ। ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਸੀ, ਆ ਕੇ ਚਾਹ ਪਾਣੀ ਪੀਤਾ, ਥੋੜ੍ਹਾ ਰੈਸਟ ਕਰੀ ਤੇ ਫਿਰ ਆਪਾਂ ਥੋੜ੍ਹੀ ਹੋਰ ਗੱਲਬਾਤ ਤੇ ਚਲੋ ਫਿਰ ਆਪਾਂ ਤੜਕਾ ਲਗਾਉਣਾ ਸ਼ੁਰੂ ਕਰਤਾ ਸੀ ਜੀ। ਤੇ ਹੁਣ ਆਪਾਂ ਮਸਾਲੇ ਪਾਵਾਂਗੇ। ਤੜਕਾ ਜਿਵੇਂ ਭੁੱਜ ਗਿਆ, ਮੈਂ ਦਿਖਾਉਂਦੀ ਤੁਹਾਨੂੰ।
ਆਹ ਦੇਖੋ, ਕਿੰਨਾ ਸੋਹਣਾ ਤੜਕਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸਾਗ ਦੇ ਵਿੱਚ ਵੀ ਨਾ ਮਸਾਲੇ ਪਾਉਣੇ ਪੈਂਦੇ ਸਾਰੇ। ਇਹ ਦੇਖੋ, ਆਪਾਂ ਪਾਤਾ ਗਰਮ ਮਸਾਲਾ, ਇਹ ਹਲਦੀ ਪਾਈ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾਉਣੀ ਆਪਾਂ ਤੇ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾਉਣੀਆਂ। ਹਰੀਆਂ ਪਾਈਆਂ ਵੈਸੇ, ਕੋਈ ਥੋੜ੍ਹੀਆਂ ਜਿਹੀਆਂ ਪਾ ਦਿੰਦੇ ਹਾਂ। ਥੋੜ੍ਹਾ ਲੂਣ ਵੀ ਐਡ ਕਰਾਂਗੇ। ਨਮਕ ਥੋੜ੍ਹਾ ਜਿਹਾ ਨਾ ਘੱਟ ਆ ਸਾਗ 'ਚ, ਆਪਾਂ ਹੁਣ ਇਹ 'ਚ ਐਡ ਕਰ ਲਾਂਗੇ। ਚਲੋ ਜੀ, ਇਹ ਹੋ ਜੂਗਾ ਤੜਕਾ ਤੇ ਆਪਾਂ ਸਾਗ ਆਪਣਾ ਅੱਧੇ ਨੂੰ ਲਾ ਲਿਆ ਸੀ ਆਪਾਂ। ਅੱਧੇ ਸਾਗ ਨੂੰ ਆਪਾਂ ਤੜਕਾ ਲਾ ਲਿਆ ਸੀ, ਅੱਧਾ ਸਾਗ ਆਪਣਾ ਹੈਗਾ ਸੀ ਤੇ ਉਹਨੂੰ ਹੁਣ ਆਪਾਂ ਲਾ ਲੈਣਗੇ। ਚਲੋ ਠੀਕ ਹੈ ਜੀ।
ਹੋਰ ਜੀ, ਆਪਾਂ ਤੜਕਾ ਭੁੰਨ ਰਹੇ ਹਾਂ, ਭੁੱਜ ਚੱਲਿਆ, ਬਸ ਥੋੜ੍ਹੀ ਦੇਰ ਲੱਗੂਗੀ ਹੋਰ। ਭੁੱਜ ਚੱਲਿਆ, ਆਪਾਂ ਤੇਜ਼ ਕਰਕੇ ਗੈਸ। ਪਹਿਲਾਂ ਥੋੜ੍ਹਾ ਨਾ ਸਲੋ ਕਰਕੇ ਭੁੰਨਿਆ, ਹੌਲੀ ਹੌਲੀ ਵਧੀਆ ਖੁਸ਼ਬੂ ਆਉਣ ਲੱਗ ਗਈ। ਤੇ ਹੁਣ ਆਪਾਂ ਸਾਗ ਗਰਮ ਕਰਨਾ, ਇਸ ਲਈ ਤੇਜ਼ ਕਰ ਲਿਆ ਆਪਾਂ। ਹੁਣ ਆਪਾਂ ਸਾਗ ਪਾਵਾਂਗੇ। ਅੱਧੇ ਨੂੰ ਆਪਾਂ ਪਹਿਲਾਂ ਤੜਕਾ ਲਾ ਲਿਆ ਸੀ, ਅੱਧੇ ਨੂੰ ਆਪਾਂ ਹੁਣ ਲਗਾਇਆ। ਸਾਗ ਨੂੰ ਤੜਕਾ। ਨਾਲ ਦਹੀਂ ਬਣਿਆ ਹੋਇਆ, ਮੱਖਣ ਵੀ ਤਾਜ਼ਾ ਨਿਕਲਿਆ ਹੋਇਆ। ਨਾਲ ਆਪਾਂ ਮੂਲੀ ਲਿਆਵਾਂਗੇ ਗਾਰਡਨ ਚੋਂ, ਉਹਨੂੰ ਕੱਟਾਂਗੇ, ਧੋ ਕੇ ਮੱਕੀ ਦੀ ਰੋਟੀ ਪਕਾਵਾਂਗੇ। ਤੇ ਅਸੀਂ ਵੀ ਇੰਜੋਏ ਕਰਦੇ ਹਾਂ ਸਾਗ, ਮੱਕੀ ਦੀ ਰੋਟੀ, ਸਰਸੋਂ ਦਾ ਸਾਗ, ਤੇ ਤੁਸੀਂ ਵੀ ਇੰਜੋਏ ਕਰੋ ਜੀ। ਜੇ ਕੋਈ ਨੇੜੇ ਆ ਭੈਣ ਭਰਾ ਤੇ ਆ ਕੇ ਖਾ ਸਕਦਾ ਆ, ਨਹੀਂ ਤੇ ਕਮੈਂਟ ਵਿੱਚ ਤੁਸੀਂ ਜ਼ਰੂਰ ਲਾਈਕ ਕਰੋ ਜੀ, ਜੇ ਚੰਗੀ ਲੱਗੀ ਸਾਡੀ ਡਿਸ਼, ਚੰਗੀ ਲੱਗੇ ਤੇ। ਤੇ ਹੋਰ ਭੈਣ ਭਰਾ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ, ਆਪਾਂ ਅੱਗੇ ਵਧਦੇ ਰਹੀਏ। ਤੇ ਆਪਣੇ ਕਮੈਂਟ ਸੈਕਸ਼ਨ 'ਚ ਜ਼ਰੂਰ ਰਾਏ ਦਿਆ ਕਰੋ ਜੀ, ਆਪਾਂ ਕਿਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਈਏ ਤੁਹਾਡੇ ਲਈ ਜੀ। ਤੇ ਚਲੋ ਠੀਕ ਹੈ ਜੀ, ਫੇਰ ਆਪਾਂ ਕਰਦੇ ਹੋਰ ਗੱਲਬਾਤ, ਆਪਾਂ ਦੇਖਦੇ ਬਾਅਦ 'ਚ ਕੀ ਕਰਦੇ ਆਪਾਂ। ਤੇ ਜ਼ਿਆਦਾਤਰ ਅਸੀਂ ਛੱਤ ਤੇ ਹੀ ਜਾਂਦੇ ਹੁੰਦੇ ਹਾਂ, ਖਾਣਾ ਪੀਣਾ ਖਾਣ ਤੋਂ ਬਾਅਦ ਸਾਰਾ ਕਰਕੇ, ਥੱਲੇ ਸਮੇਟ ਕੇ ਕੰਮ, ਫੇਰ ਆਪਾਂ ਛੱਤ ਤੇ ਜਾਂਦੇ ਹੁੰਦੇ ਹਾਂ।
ਧੁੱਪ ਨੂੰ ਇੰਜੋਏ ਕਰਨ ਲਈ, ਵਿਟਾਮਿਨ ਡੀ ਲਈ, ਕਿਉਂਕਿ ਬਾਕੀ ਵਿਟਾਮਿਨ ਆਪਾਂ ਨੂੰ ਥੱਲੇ ਮਿਲ ਜਾਂਦੇ, ਵਿਟਾਮਿਨ ਡੀ ਆਪਾਂ ਨੂੰ ਛੱਤ ਤੇ ਜਾ ਕੇ ਲੈਣਾ ਪੈਂਦਾ ਜੀ, ਕਿਉਂਕਿ ਥੱਲੇ ਧੁੱਪ ਘੱਟ ਆਉਂਦੀ ਸਾਡੇ। ਇਸ ਲਈ ਆਪਾਂ ਵਿਟਾਮਿਨ ਡੀ ਲੈਣ ਲਈ ਜਾਵਾਂਗੇ 12 ਵਜੇ ਤੋਂ ਲੈ ਕੇ 2-2:30 ਵਜੇ ਤੱਕ। ਕੋਈ ਭੈਣ ਭਰਾ ਆਉਂਦਾ ਵੀ ਆ ਮੇਰਾ ਜਾਣ ਕੇ ਤੇ ਅਸੀਂ ਛੱਤ ਤੇ ਹੁੰਦੇ ਆ ਜੀ। ਕਈ ਵਾਰੀ ਥੱਲੇ ਹੋ ਕੇ ਮੁੜ ਜਾਂਦਾ ਕੋਈ, ਤੇ ਆਪਾਂ ਛੱਤ ਤੇ ਹੁੰਦੇ ਆ। ਤੇ ਜ਼ਰੂਰ ਤੁਸੀਂ ਧਿਆਨ ਰੱਖਿਆ ਕਰੋ ਥੋੜ੍ਹਾ ਥੋੜ੍ਹਾ। ਕਈ ਵਾਰੀ ਚਲੋ ਕਿਤੇ ਗਏ ਵੀ ਹੋਈਦਾ, ਤੇ ਆਪਾਂ ਜ਼ਿਆਦਾ ਛੱਤ ਤੇ ਰਹਿੰਦੇ ਆ ਆਪਣੇ ਦਿਨੇ ਧੁੱਪ ਹੋਵੇ ਜਦੋਂ। ਚਲੋ ਠੀਕ ਹੈ ਜੀ ਫਿਰ, ਹਨਾ, ਸਾਗ ਗਰਮ ਹੋ ਚੱਲਿਆ ਤੇ ਆਪਾਂ ਫਿਰ ਤਿਆਰੀ ਕਰਦੇ ਹਾਂ, ਹੋਰ ਆਪਾਂ ਰੋਟੀ ਬਣਾਉਣ ਦੀ ਤਿਆਰੀ ਕਰਦੇ ਆ ਫਿਰ। ਠੀਕ ਹੈ ਜੀ, ਫਿਰ ਮਿਲਦੇ ਆਪਾਂ ਜੀ।
ਦੇਖੋ ਜੀ, ਲਾਗੇ ਤੋਂ।
ਹਾਂਜੀ, ਇੱਥੇ ਪਾਣੀ ਗਰਮ ਹੋ ਰਿਹਾ। ਆਪਾਂ ਮੱਕੀ ਦੇ ਆਟੇ 'ਚ ਥੋੜ੍ਹਾ ਕੋਸਾ ਪਾਣੀ ਪਾਵਾਂਗੇ। ਤੇ ਜੇ ਆਪਣੇ ਜੱਗ 'ਚ ਪਾਣੀ ਗਰਮ ਹੋ ਰਿਹਾ ਤੇ ਆਪਾਂ ਆਟਾ ਓਨਾ ਚਿਰ ਛਾਣ ਲਾਂਗੇ। ਮੈਨੂੰ ਭਾਵੇਂ ਪੈਕਿੰਗ ਆਟਾ ਵੀ ਹੁੰਦਾ ਵਾ ਨਾ, ਪੈਕਟ 'ਚ ਵੀ ਹੁੰਦਾ, ਫਿਰ ਵੀ ਮੈਨੂੰ ਹੁੰਦਾ ਕਿ ਕੋਈ ਵੀ ਚੀਜ਼ ਨਾ ਇੱਕ ਵਾਰੀ ਛਾਣ ਲੈਣੀ ਚਾਹੀਦੀ ਆ, ਚਾਹੇ ਨਿਕਲਦਾ ਕੁਛ ਵੀ ਨਹੀਂ। ਹਾਂ, ਕਈ ਵਾਰੀ ਤੇ ਚਲੋ ਆਪਣੇ ਵੱਲੋਂ ਤਸੱਲੀ ਕਰ ਲੈਣੀ ਚਾਹੀਦੀ। ਤੇ ਮੈਂ ਉਹ ਚੈਂਚੀ ਨਾਲ ਕੱਟ ਕੇ ਇਹਨੂੰ, ਇਹ ਪੈਕਟ ਨੂੰ ਤੇ ਛਾਣਨ ਡਈ ਸੀ ਤੇ ਮੱਕੀ ਦੀ ਰੋਟੀ ਪਕਾਉਣ ਦੀ ਕੋਸ਼ਿਸ਼ ਕਰਦੇ ਆਪਾਂ। ਇਹ ਮੱਕੀ ਦੀ ਰੋਟੀ ਪਕਾਉਣੇ, ਸਾਗ ਆਪਣਾ ਬਣ ਗਿਆ, ਜਿਵੇਂ ਤੜਕਾ ਲੱਗ ਗਿਆ ਤੇ ਆਪਾਂ ਛਾਣ ਲਿਆ ਆਟਾ। ਤੇ ਹੁਣ ਆਪਾਂ ਸ਼ੁਰੂ ਕਰਦੇ ਰੋਟੀਆਂ ਪਕਾਉਣੀਆਂ। ਤੇ ਤੁਹਾਨੂੰ ਮਿਲਦੇ ਹਾਂ ਆਪਾਂ ਸਾਰਾ ਤਿਆਰੀ ਕਰਕੇ ਆਟੇ ਦੀ, ਤੇ ਫਿਰ ਮਿਲਦੇ ਹਾਂ। ਇਹ ਹੁਣ ਸੰਧੂ ਸਾਹਿਬ ਮੂਲੀਆਂ ਲੈ ਆਏ ਸੀ ਨਾਲ, ਮੂਲੀ ਕੱਦੂਕਸ਼ ਕਰਨੀ ਸੀ ਕਹਿੰਦੇ। ਤੇ ਮੈਂ ਰੋਟੀ ਬਣਾ ਰਹੀ ਸੀ, ਉਹ ਮੂਲੀਆਂ ਕੱਦੂਕਸ਼ ਕਰਨ ਡਏ ਸੀ ਤੇ ਮੈਂ ਸ਼ੁਰੂ ਕਰਤੀ ਸੀ ਰੋਟੀ ਬਣਾਉਣੀ। ਤੇ ਥੋੜ੍ਹਾ ਅੱਜ ਮੈਂ ਨਾ ਜਲਦੀ ਬਣਾ ਰਹੀ ਸੀ ਤੇ ਉਹ ਥੋੜ੍ਹਾ ਜਿਹਾ ਰੋਟੀ ਕਿਨਾਰਿਆਂ ਤੋਂ ਹੋਈ ਆ, ਥੋੜ੍ਹਾ ਜਿਹਾ ਮੈਂ ਆਟੇ ਨੂੰ ਘੱਟ ਮਲਿਆ ਤੇ ਬਸ ਬਣ ਗਈ ਸੀ, ਲਾਸਟ ਹੀ ਰੋਟੀ ਸੀ। ਤੇ ਆਪਣਾ ਸਾਗ ਵੀ ਤੜਕਾ ਲੱਗਾ, ਸਾਰਾ ਕੁਛ ਤਿਆਰ ਆ। ਚਲੋ ਜੀ, ਆਪਾਂ ਸਾਰੇ ਰਲ ਮਿਲ ਕੇ ਗੱਫਾ ਛਕਦੇ ਹਾਂ ਸਾਗ, ਮੱਕੀ ਦੀ ਰੋਟੀ। ਤੇ ਕਿਉਂਕਿ ਇਹਨੂੰ ਮੈਂ ਨਾ ਉੱਪਰ ਤਲਣਾ ਮੈਨੂੰ ਵਧੀਆ ਲੱਗਦੀ ਮੱਕੀ ਦੀ ਰੋਟੀ, ਤੇ ਉਹ ਮੈਂ ਰਿਫਾਈਂਡ ਨਾਲ ਥੋੜ੍ਹਾ ਥੋੜ੍ਹਾ ਕਰ ਰਹੀ ਸੀ, ਤਵੇ ਨਾਲ ਲਾ ਰਹੀ ਸੀ, ਉਹਦਾ ਮੱਖਣ ਦਾ ਬਹੁਤ ਧੂੰਆਂ ਆਉਂਦਾ ਹੈ, ਇਸ ਲਈ। ਲਓ ਛਕੋ ਜੀ ਫਿਰ।